ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ YouTube channel Welfare Soch ਤੇ। ਇੱਕ ਵਾਰ ਫਿਰ ਸਰਕਾਰੀ ਨੌਕਰੀਆਂ ਨਾਲ ਹਾਜ਼ਰ ਹੈ Welfare Soch YouTube channel. S S S B dot punjab dot gov dot in website ਤੇ, ਜੋ ਐਸ ਐਸ ਬੋਰਡ ਦੀ ਵੈਬਸਾਈਟ ਹੈ, ਉੱਤੇ ਇਹ ਨੌਕਰੀਆਂ ਜੀ। ਵਿਭਾਗ ਦਾ ਨਾਮ ਹੈ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ। ਅਸਾਮੀ ਦਾ ਨਾਮ ਹੈ ਲੇਖਾਕਾਰ। ਅਸਾਮੀਆਂ ਦੀ ਗਿਣਤੀ ਹੈ ਦੋ। ਦੂਜਾ ਡਿਪਾਰਟਮੈਂਟ ਹੈ ਜੀ ਡਾਇਰੈਕਟਰ ਤੇ ਵਾਰਡਨ ਮੱਛੀ ਪਾਲਣ ਵਿਭਾਗ। ਇਹਦੇ 'ਚ ਅਸਾਮੀ ਦਾ ਨਾਮ ਹੈ ਮਲਟੀਪਰਪਜ਼ ਫਿਸ਼ਰੀਜ਼ ਸਕਿਲਡ ਵਰਕਰ। ਅਸਾਮੀਆਂ ਕਿੰਨੀਆਂ? ਪੰਜ। ਡਾਇਰੈਕਟਰ ਤੇ ਵਾਰਡਨ ਮੱਛੀ ਪਾਲਣ ਵਿਭਾਗ, ਇੱਕ ਵਾਰ ਫਿਰ ਅਸਾਮੀ ਦਾ ਨਾਮ ਲੈਬੋਰਟਰੀ ਟੈਕਨੀਸ਼ੀਅਨ। ਕਿੰਨੀਆਂ ਪੋਸਟਾਂ ਦੀ ਇਹ ਗਿਣਤੀ ਕਿੰਨੀ ਆ? ਤਿੰਨ। ਇਹ ਨੌਕਰੀ ਟੋਟਲ ਹੈਗੀ ਹੈ ਦਸ। ਇਹਨਾਂ ਬਾਰੇ ਮੈਂ ਤੁਹਾਨੂੰ ਹੁਣ ਅੱਜ ਗੱਲ ਕਰਾਂਗਾ। ਜਿਹੜੀਆਂ ਇੰਪੋਰਟੈਂਟ ਇੰਪੋਰਟੈਂਟ ਗੱਲਾਂ ਮੈਂ ਉਹੀ ਦੱਸਾਂਗਾ। ਆਨਲਾਈਨ ਅਰਜ਼ੀਆਂ ਜਿਹੜੀਆਂ ਅਪਲਾਈ ਹੋਣੀਆਂ ਸ਼ੁਰੂ ਹੋਣੀਆਂ ਉੱਨੀ ਜੁਲਾਈ ਤੋਂ, ਉੱਨੀ ਸੱਤ ਤੋਂ ਅਪਲਾਈ ਹੋਣਾ ਸ਼ੁਰੂ ਹੋਣਾ ਔਰ ਆਨਲਾਈਨ ਅਰਜ਼ੀਆਂ ਜਿਹੜੀ ਅਪਲਾਈ ਕਰਨ ਦੀ ਆਖਰੀ ਮਿਤੀ ਹੈ ਜਿਹੜੀ ਉਹ ਨੌ ਅਗਸਤ ਸ਼ਾਮ ਦੇ ਪੰਜ ਵਜੇ ਤੱਕ ਆ ਜੀ। ਫੀਸ ਭਰਨੀ ਜਿਹੜੀ ਇਹਦੀ ਅਪਲਾਈ ਕਰਨ ਦੀ ਫੀਸ ਲੱਗਣੀ ਆ, ਫੀਸ ਭਰਨ ਦੀ ਜਿਹੜੀ ਆਖਰੀ ਮਿਤੀ ਆ ਜੀ ਉਹ ਬਾਰਾਂ ਅਗਸਤ ਆ। ਨੋਟੀਫਿਕੇਸ਼ਨ ਆਊਟ ਹੋ ਚੁੱਕਾ ਆ। ਇਹ ਅਸਾਮੀਆਂ ਦੀ ਸ਼੍ਰੇਣੀ ਕਿੱਦਾਂ ਆ ਜੀ? ਇਹ ਜਿਹੜੀ ਪਹਿਲੀ ਸੀਗੀ ਲੇਖਾਕਾਰ ਦੀ, ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਵਿੱਚ ਖੇ ਲੇਖਾਕਾਰ ਦੀ ਅਸਾਮੀ ਸੀ, ਉਹਦੇ ਵਿੱਚ ਬੀ ਸੀ ਦੀ ਇੱਕ ਵਾਰ ਤੇ ਐਕਸ ਸਰਵਿਸਮੈਨ ਜਨਰਲ ਦੀ ਇੱਕ, ਟੋਟਲ ਦੋ ਪੋਸਟਾਂ ਆ। ਹੋਰ ਕਿਸੇ ਦੀ ਪੋਸਟ ਜਿਹੜੀ ਇਹ ਨਹੀਂ ਆ। ਇਹ ਅਸਾਮੀਆਂ ਪੰਜਾਬ ਰਾਜ ਗੋਦਾਮ ਨਿਗਮ ਚੰਡੀਗੜ੍ਹ ਦੀਆਂ ਆ। ਦੂਜੀ ਸੀ ਵਿਭਾਗ ਦਾ ਨਾਂ ਸੀ ਜਿਹੜਾ ਮੱਛੀ ਪਾਲਣ ਪੰਜਾਬ ਸੀਗਾ, ਜਿਹੜਾ ਮਲਟੀਪਰਪਜ਼ ਫਿਸ਼ਰੀਜ਼ ਸਕਿਲਡ ਵਰਕਰ, ਉਹਦੇ ਸੀਗੇ ਪੰਜ ਅਸਾਮੀਆਂ। ਉਹਦੇ ਵਿੱਚ ਜਨਰਲ ਦੀ ਕੋਈ ਨਹੀਂ ਹੈ। ਐਸ ਸੀ ਮਜ਼੍ਹਬੀ ਵਾਲਮੀਕੀ ਦੀ ਇੱਕ ਵਾ, ਬੀ ਸੀ ਦੀ ਇੱਕ, ਐਕਸ ਸਰਵਿਸਮੈਨ ਜਨਰਲ ਦੀ ਇੱਕ, ਹੈਂਡੀਕੈਪ ਦੀ ਇੱਕ ਤੇ ਇਕਨੋਮਿਕਲ ਵੀਕਰ ਸੈਕਸ਼ਨ ਦੀ ਇੱਕ, ਟੋਟਲ ਹੈਗੀ ਹੈ ਪੰਜ। ਅੱਗੇ ਸੀ ਅਸਾਮੀ ਦਾ ਨਾਮ ਸੀ ਲੈਬੋਰਟਰੀ ਟੈਕਨੀਸ਼ੀਅਨ, ਇਹਦੇ ਤਿੰਨ ਅਸਾਮੀਆਂ ਸੀਗੀਆਂ, ਜਨਰਲ ਦੀਆਂ ਦੋ, ਐਸ ਸੀ ਮਜ਼੍ਹਬੀ ਵਾਲਮੀਕੀ ਦੀ ਇੱਕ, ਟੋਟਲ ਹੈ ਜੀ ਤਿੰਨ। ਇਹ ਨੰਬਰ ਆਫ ਅਸਾਮੀਆਂ ਕਿੱਦਾਂ ਉਹਨਾਂ ਨੇ ਵੰਡਿਆ, ਉਹ ਤੁਹਾਡੇ ਸਾਹਮਣੇ ਆ ਜੀ। ਇਹ ਕੋਡ ਆ, ਜਦੋਂ ਤੁਸੀਂ ਆਨਲਾਈਨ ਅਪਲਾਈ ਕਰਨਾ, ਜਨਰਲ ਦਾ ਕੋਡ, ਹਾਂਜੀ, ਇਕਨੋਮਿਕਲੀ ਵੀਕਰ ਸੈਕਸ਼ਨ ਦਾ ਕੋਡ ਇੱਕ ਸੌ ਦੋ, ਜਨਰਲ ਦਾ ਇੱਕ ਸੌ ਇੱਕ, ਐਸ ਸੀ ਮਜ਼੍ਹਬੀ ਵਾਲਮੀਕੀ ਦਾ ਇੱਕ ਸੌ ਤਿੰਨ, ਐਸ ਸੀ ਰਵਿਦਾਸੀਆ ਅਦਰ ਦਾ ਇੱਕ ਸੌ ਚਾਰ। ਇਹ ਕੋਡ ਆ ਸਾਰੇ। ਤੁਸੀਂ ਆਪਣੀ ਕੈਟਾਗਰੀ ਦੇ ਹਿਸਾਬ ਦੇ ਨਾਲ ਨਾਲੇ ਤੁਸੀਂ ਸਰਟੀਫਿਕੇਟ ਲਗਾਉਣਾ, ਨਾਲੇ ਤੁਸੀਂ ਇਹ ਜਿਹੜਾ ਕੋਡ ਜਿਹੜਾ ਭਰਨਾ। ਰਾਖਵਾਂਕਰਨ ਜਿਹੜਾ ਇਹ ਸਰਕਾਰੀ ਜੋ ਨਿਰਮਾ ਨਿਯਮ ਹੈਗੇ ਆ, ਕਾਨੂੰਨ ਹੈਗਾ, ਉਹਦੇ ਹਿਸਾਬ ਨਾਲ ਤੁਹਾਨੂੰ ਰਾਖਵਾਂਕਰਨ ਮਿਲਣਾ ਹੈ। ਜੋ ਸਾਰਿਆਂ ਮੈਂ ਵੀਡੀਓਸ ਵਿੱਚ ਕਾਨੂੰਨ ਬਾਰੇ ਬੋਲਦਾ ਹਾਂ, ਸਾਰਾ ਜੋ ਟਰਮ ਕੰਡੀਸ਼ਨ ਸਰਕਾਰ ਦੇ ਸਾਰੀ ਨੌਕਰੀਆਂ ਵਾਸਤੇ ਲਗਭਗ ਜਿਹੜੀ ਆ ਉਹ ਸੇਮ ਹੀ ਰਹਿੰਦੀਆਂ ਆ।
ਏਜ ਰਿਲੈਕਸੇਸ਼ਨ ਵੀ ਜਿਹੜੀ ਉਹ ਸੇਮ ਰਹਿੰਦੀ ਆ। ਹੁਣ ਵਿੱਦਿਅਕ ਯੋਗਤਾ ਕਿੰਨੀ ਆ? ਜਿਹੜੀ ਲੇਖਾਕਾਰ ਦੀ ਨੌਕਰੀ ਸੀ, ਉਹਦੇ ਵਾਸਤੇ M Com with first division from recognized university with five year experience, ਪੰਜ ਸਾਲ ਦਾ ਐਕਸਪੀਰੀਅੰਸ ਚਾਹੀਦਾ ਜੀ। ਕਿਸੇ ਚੰਗੇ ਪਬਲਿਕ ਸੈਕਟਰ ਤੋਂ ਜਿਹੜਾ ਉਹਦਾ ਕੰਮ ਕਰਨ ਦਾ ਐਕਸਪੀਰੀਅੰਸ ਪੰਜ ਸਾਲ ਦਾ ਹੋਵੇ ਤੇ ਐਮ ਕਾਮ ਉਹਨੇ ਜਿਹੜੀ ਉਹ ਕੀਤੀ ਹੋਵੇ। ਅਗਲੀ ਪੋਸਟ ਕੀ ਮਲਟੀਪਰਪਸ ਫਿਸ਼ਰੀਜ਼ ਸਕਿਲਡ ਵਰਕਰ ਦੀ। ਇਹਦੇ diploma in electrical engineering or mechanical engineering from recognized university। ਦੋ ਤਰ੍ਹਾਂ ਦੇ ਡਿਪਲੋਮੇ 'ਚ ਮੰਗ ਲਏ ਜੀ, ਇੱਕ ਇਲੈਕਟ੍ਰੀਕਲ ਵਾਲੇ ਵੀ ਅਪਲਾਈ ਕਰ ਸਕਦੇ ਆ ਔਰ ਮਕੈਨੀਕਲ ਵਾਲੇ ਵੀ ਅਪਲਾਈ ਕਰ ਸਕਦੇ ਆ। ਤੀਸਰਾ ਹੈ ਲੈਬੋਰਟਰੀ ਟੈਕਨੀਸ਼ੀਅਨ। ਇਹਦੇ ਵਿੱਚ ਅਲੱਗ-ਅਲੱਗ ਟ੍ਰੇਡ ਦੇ ਵਿੱਚ ਉਹਨਾਂ ਨੇ ਮੰਗਿਆ ਵੀ ਗ੍ਰੈਜੂਏਟ ਇਨ ਲੈਬ ਟੈਕਨੀਸ਼ੀਅਨ ਔਰ ਬਾਇਓਲੋਜੀ ਔਰ ਕੈਮਿਸਟਰੀ ਔਰ ਬਾਇਓਟੈਕਨੋਲੋਜੀ ਔਰ ਮਾਈਕਰੋਬਾਇਓਲੋਜੀ ਔਰ ਬਾਇਓ ਇਨਫੋਰਮੈਟਿਕ, ਫੋਰੈਂਸਿਕ ਸਾਇੰਸ, ਨਰਸਿੰਗ। ਇਹ ਸਾਰੇ ਯੂਨੀਵਰਸਿਟੀ ਤੋਂ ਜਿਹੜੀ ਕਿਸੇ ਯੂਨੀਵਰਸਿਟੀ ਤੋਂ ਜਿਹੜੀ ਉਹ ਰਿਕੋਗਨਾਈਜ਼ ਯੂਨੀਵਰਸਿਟੀ ਜਿਹੜੀ ਉਹ ਗ੍ਰੈਜੂਏਸ਼ਨ ਕੀਤੀ ਹੋਵੇ ਇਹਨਾਂ ਟ੍ਰੇਡ ਵਿੱਚ, ਤਾਂ ਉਹ ਲੈਬੋਰਟਰੀ ਟੈਕਨੀਸ਼ੀਅਨ ਲਈ ਅਪਲਾਈ ਜਿਹੜਾ ਉਹ ਕਰ ਸਕਦਾ ਆ। ਦੋਸਤੋ, ਦੀ ਵੀਡੀਓ ਇਹ ਤੁਸੀਂ ਮੇਰੇ ਚੈਨਲ ਦੀ ਜਿੰਨੀਆਂ ਵੀ ਵੀਡੀਓ ਮੈਂ ਤੁਹਾਨੂੰ ਫ੍ਰੀ ਤੁਹਾਡੀ ਸੇਵਾ 'ਚ ਕਰਦਾ ਆ Welfare Soch ਨੂੰ ਲੈ ਕੇ, ਔਰ ਮੈਂ ਆਸ ਕਰਦਾ ਕਿ ਤੁਸੀਂ ਜਿਹੜੀ ਵੀਡੀਓ ਹੁੰਦੀ ਇਹ ਆਪਣੇ WhatsApp ਗਰੁੱਪਾਂ ਵਿੱਚ ਬਿਨਾਂ ਕੁਝ ਸੋਚੇ ਸਮਝੇ ਬਿਲਕੁਲ share ਕਰ ਦਿਆ ਕਰੋ, ਕਿਉਂਕਿ ਮੈਂ ਜਿਹੜੀ ਵੀਡੀਓ ਬਣਾਉਂਦਾ ਬਿਲਕੁਲ ਉਸ ਐਡਵਰਟਾਈਜ਼ਮੈਂਟ ਦੀ ਬਣਾਉਂਦਾ ਜਿਹੜੀ ਜੈਨੂਅਨ ਹੁੰਦੀ ਆ। ਕਈ ਲੋਕ ਵੀਡੀਓ ਬਣਾਉਂਦੇ ਆ, ਪੋਸਟਾਂ ਨਿਕਲੀ ਨਹੀਂ ਹੁੰਦੀ, ਵੀਡੀਓ ਫਰਾਡ ਵੀਡੀਓ ਬਣਾ ਕੇ ਪਾਉਂਦੇ ਆ ਵਿਊ ਲੈਣ ਵਾਸਤੇ। ਮੈਂ ਇੱਦਾਂ ਨਹੀਂ ਕਰਦਾ ਹੈਗਾ। ਮੇਰੀ ਜੋ ਵੀਡੀਓ ਹੁੰਦੀ ਹੈ ਬਿਲਕੁਲ ਸਹੀ ਹੁੰਦੀ ਹੈ। ਸਰਕਾਰੀ ਨੌਕਰੀ ਜੇ ਨਿਕਲਿਆ ਨਿਕਲਣ ਤੋਂ ਬਾਅਦ ਹੀ ਵੀਡੀਓ ਬਣਾ ਕੇ ਮੈਂ ਪਾਉਂਦਾ ਆ। ਸੋ ਤੁਹਾਡਾ ਇਹ ਫਰਜ਼ ਬਣਦਾ ਹੈ, Welfare Soch ਜਿਹੜਾ ਚੈਨਲ ਆ ਇਹਨੂੰ ਤੁਸੀਂ ਪ੍ਰਮੋਟ ਕਰੋ ਔਰ ਜਿਹੜਾ subscribe ਕਰੋ ਔਰ ਵਾਟ ਸਾਰੇ WhatsApp ਚੈਨਲਾਂ ਵਿੱਚ ਇਹਨੂੰ share ਕਰਿਆ ਕਰੋ। ਅੱਗੇ ਆ ਜੀ ਤਨਖਾਹ ਇਹਨਾਂ ਦੀ ਕਿੱਦਾਂ। ਲੇਖਾਕਾਰ ਦੀ ਜਿਹੜੀ ਤਨਖਾਹ ਹੈਗੀ ਆ ਉਹ ਪੈਂਤੀ ਹਜ਼ਾਰ ਚਾਰ ਸੌ ਲੈਵਲ ਛੇ 'ਤੇ ਆ। ਬਾਕੀ ਟਰਮ ਕੰਡੀਸ਼ਨ ਜਿਹੜੀ ਲਿਖੀ ਆ ਉਹਨਾਂ ਨੇ, ਉਹ ਤੁਸੀਂ ਪੜ੍ਹ ਲੈਣੀ ਆ। ਮਲਟੀਪਰਪਸ ਫਿਸ਼ਰੀ ਸਕਿਲਡ ਵਰਕਰ ਦੀ ਜਿਹੜੀ ਉਣਾਹਠ ਦਸ ਤੇ ਵੀਹ ਹਜ਼ਾਰ ਦੋ ਸੌ ਦੇ ਪਲੱਸ ਉੱਨੀ ਸੌ ਗ੍ਰੇਡ ਪੇ ਵਾਲਾ ਜਿਹੜਾ ਪੁਰਾਣਾ ਅਨਰਿਵਾਈਜ਼ ਪੇ ਸਕੇਲ ਆ, ਉਹਦੇ ਹਿਸਾਬ ਨਾਲ ਤਨਖਾਹ ਮਿਲਣੀ ਆ। ਲੈਬੋਰਟਰੀ ਟੈਕਨੀਸ਼ੀਅਨ ਉੱਨੀ ਹਜ਼ਾਰ ਨੌ ਸੌ, ਜਿਹੜਾ ਕੇਂਦਰੀ ਸਰਕਾਰ ਦੇ ਸੱਤਵੇਂ ਪੇ ਕਮਿਸ਼ਨ ਅਨੁਸਾਰ ਜਿਹੜੀ ਉਹ ਮਿਨੀਮਮ ਪੇ ਜਿਹੜੀ as per the matrix level two ਅਨੁਸਾਰ ਮਿਲਣੀ ਆ। ਬਾਕੀ ਤੁਸੀਂ ਪੜ੍ਹਨਾ ਇਹਦੇ ਵਿੱਚ। ਉਮਰ ਸੀਮਾ ਹਰੇਕ ਵਿੱਚ ਜੋ ਹੁੰਦੀ ਹੈ ਉਹੀ ਇਹਦੇ ਵਿੱਚ ਆ ਜੀ। ਘੱਟੋ ਘੱਟ ਅਠਾਰਾਂ ਸਾਲ ਦਾ ਹੋਣਾ ਚਾਹੀਦਾ। ਜਨਰਲ ਸ਼੍ਰੇਣੀ ਵਾਸਤੇ ਵੱਧੋ ਵੱਧ ਜਿਹੜਾ ਉਹ ਸੈਂਤੀ ਸਾਲ ਦਾ ਹੋਣਾ ਚਾਹੀਦਾ। ਘੱਟੋ ਘੱਟ ਅਠਾਰਾਂ ਸਾਲ ਹਰੇਕ ਲਈ ਹੁੰਦਾ। ਜਿਹੜੀ ਰਿਲੈਕਸੇਸ਼ਨ ਹੁੰਦੀ ਹੈ ਐਸ ਸੀ ਵਾਸਤੇ, ਬੀ ਸੀ ਵਾਸਤੇ, ਐਕਸ ਸਰਵਿਸਮੈਨ ਵਾਸਤੇ, ਜੋ ਰੂਲਸ ਸਰਕਾਰ ਦੇ ਹੈਗੇ ਉਹਨਾਂ ਅਨੁਸਾਰ, ਜੋ ਮੈਂ ਬਾਕੀ ਵੀਡੀਓਸ ਵਿੱਚ ਦੱਸਦਾ ਆਪਣੀ, ਉਹੀ ਰਹਿੰਦਾ ਆ। ਫੀਸ ਦਾ ਵੇਰਵਾ ਜਿਹੜਾ ਜਨਰਲ ਨੇ ਅਤੇ ਸੁਤੰਤਰਤਾ ਸੰਗਰਾਮੀ ਜਾਂ ਖਿਡਾਰੀ ਆ, ਉਹਨਾਂ ਦੀ ਲੱਗਣੀ ਹੈ ਇੱਕ ਹਜ਼ਾਰ ਰੁਪਈਆ। ਐਸ ਸੀ, ਬੀ ਸੀ ਅਤੇ ਇਕਨੋਮਿਕਲ ਵੀਕਰ ਜਿਹੜੇ ਹੈਗੇ ਉਹਨਾਂ ਦੀ ਲੱਗਣੀ ਢਾਈ ਸੌ ਰੁਪਈਆ। ਸਾਬਕਾ ਫੌਜੀ ਅਤੇ ਆਸ਼ਰਿਤ ਜਿਹੜੇ ਹੈਗੇ ਆ ਉਹ ਦੋ ਸੌ ਰੁਪਇਆ ਦੇਣਗੇ। ਹੈ ਹੈਂਡੀਕੈਪ ਜਿਹੜੇ ਹੈਗੇ ਉਹ ਪੰਜ ਸੌ ਰੁਪਇਆ ਦੇਣਗੇ ਫੀਸ ਜਿਹੜੀ ਅਪਲਾਈ ਕਰਨ ਦਾ। ਜਿਹੜੀ ਮੈਂ ਇਸ ਤੋਂ ਪਹਿਲਾਂ ਇਹ ਵੀਡੀਓ ਬਣਾਈ ਆ, ਜਿਹਦਾ ਉਹਦੇ 'ਚ ਕਿਹਾ ਵੀ ਕਿਸੇ ਦੀ ਫੀਸ ਜਿਹੜੀ ਰਿਫੰਡ ਨਹੀਂ ਹੋਣੀ। ਕੋਈ ਅਗਰ ਐਪਲੀਕੇਸ਼ਨ ਭਰਦਾ ਆ ਪਰੰਤੂ ਦੇ ਵਿੱਚ ਕੋਈ ਗਲਤੀ ਕਰਦਾ ਤਾਂ ਉਹ ਦੁਬਾਰਾ ਤੋਂ ਕਰੈਕਸ਼ਨ ਕਰਨ ਦੀ ਕੋਈ ਵਿੰਡੋ ਨਹੀਂ ਖੁੱਲ੍ਹੇਗੀ। ਇਹ ਪਹਿਲੀ ਵਾਰੀ ਤੁਸੀਂ ਭਰਨਾ, ਬਿਲਕੁਲ ਸੋਚ ਸਮਝ ਕੇ ਭਰਨਾ। ਚੋਣ ਵਿਧੀ ਕਿਹੋ ਜਿਹੀ? ਆਬਜੈਕਟਿਵ ਟਾਈਪ ਇਹਦਾ ਜਿਹੜਾ ਲਿਖਤੀ ਪੇਪਰ ਹੋਣਾ, ਪੇਪਰ ਦੋ ਭਾਗਾਂ ਵਿੱਚ ਹੋਣਾ। ਇਹ ਭਾਗ ਦੇ ਵਿੱਚ ਜਿਹੜਾ ਦਸਵੀਂ ਦੇ ਵਿੱਚ ਪੰਜਾਬੀ ਭਾਸ਼ਾ ਦਾ ਪੇਪਰ ਹੋਏਗਾ, ਉਹ ਸਿਰਫ ਕੁਆਲੀਫਾਈ ਨੇਚਰ ਦਾ ਹੋਏਗਾ, ਉਹ ਉਹਨੂੰ ਕੁਆਲੀਫਾਈ ਕਰਨਾ ਜ਼ਰੂਰੀ ਆ। ਪੰਜਾਹ ਪਰਸੈਂਟ ਨੰਬਰ ਜਿਹੜੇ ਲੈਣੇ ਉਹ ਪੰਜਾਬੀ ਵਿੱਚ ਜ਼ਰੂਰੀ ਆ। ਜਿਹੜਾ ਪਾਰਟ ਬੀ ਪੇਪਰ ਹੋਣਾ ਹੈ ਜੀ, ਉਹਦੇ ਬਿਹਾਫ 'ਤੇ ਤੁਹਾਡੀ ਜਿਹੜੀ ਨੌਕਰੀ ਉਹਦੀ ਸਿਲੈਕਸ਼ਨ ਜਿਹੜੀ ਉਹ ਹੋਣੀ ਆ। ਇਹ ਸਾਰੀ ਤੁਸੀਂ ਟਰਮ ਕੰਡੀਸ਼ਨ ਜਿਹੜੀ ਉਹ ਪੜ੍ਹ ਲੈਣੀ ਆ। ਔਨਲਾਈਨ ਅਪਲਾਈ ਕਰਨਾ, ਤੁਹਾਡਾ ਲੌਗਇਨ ਪਾਸਵਰਡ ਬਣੇਗਾ ਸਾਰਾ ਕੁਛ, ਅਤੇ ਉਹ ਤੁਸੀਂ ਦੇਖ ਕੇ ਸਾਰਾ ਜੋ ਵੀ ਤੁਸੀਂ ਇਹਦੇ ਵਿੱਚ ਅਪਲਾਈ ਜਿਹੜਾ ਉਹ ਕਰ ਦੇਣਾ। ਇਹ ਜਿਹੜੀ ਇਹਦੀ ਤੁਸੀਂ ਪੀ ਡੀ ਐਫ ਲੈਣੀ ਹੈ ਪੜ੍ਹਨੇ ਵਾਸਤੇ, ਤੁਸੀਂ ਮੇਰਾ ਇਸੇ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ WhatsApp group ਦਾ ਲਿੰਕ ਆ, ਉਸ WhatsApp group 'ਤੇ ਜਾ ਕੇ ਤੁਸੀਂ ਜੁਆਇਨ ਕਰ ਲਓ, ਮੈਨੂੰ ਮੈਸੇਜ ਕਰੋ, ਮੈਂ ਉਸ ਗਰੁੱਪ ਦਾ ਐਡਮਿਨ ਆ, ਮੈਂ ਤੁਹਾਨੂੰ ਇਹਦਾ ਪੀ ਡੀ ਐਫ ਜਿਹੜਾ ਸੈਂਡ ਕਰ ਦੇਵਾਂਗਾ। ਗਰੁੱਪ ਵਿੱਚ ਮੈਂ ਸਾਰੇ ਵੀਡੀਓ ਪਾਉਂਦਾ ਔਰ ਬਹੁਤ ਸਾਰੀਆਂ ਮੈਂ ਵੀਡੀਓ ਜਿਹੜੀਆਂ ਨਹੀਂ ਬਣਾਉਂਦਾ ਟਾਈਮ ਦੀ ਸ਼ੋਰਟੇਜ ਹੋਣ ਕਰਕੇ, ਪਰ WhatsApp group ਵਿੱਚ ਵਿੱਚ ਲਗਭਗ ਡੇਲੀ ਕੋਈ ਨਾ ਕੋਈ ਨੌਕਰੀ ਜਿਹੜੀ ਮੈਂ ਉਹ ਪਾਉਂਦਾ, ਇਸ ਕਰਕੇ ਤੁਸੀਂ WhatsApp group ਨੂੰ ਜ਼ਰੂਰ ਜੁਆਇਨ ਜਿਹੜਾ ਕਰ ਲਓ। ਠੀਕ ਹੈ ਜੀ। ਬਾਕੀ ਟਰਮ ਕੰਡੀਸ਼ਨਾਂ ਆ ਜਿਹੜੇ ਉਹਨਾਂ ਨੇ ਕਿਹਾ ਹੋਇਆ, ਬਸ ਉਹੀ ਆ, ਬਾਕੀ ਤੁਸੀਂ ਪੜ੍ਹ ਲੈਣਾ। ਜਿਹੜੀਆਂ ਖਾਸ ਖਾਸ ਗੱਲਾਂ ਮੈਂ ਤੁਹਾਨੂੰ ਦੱਸਤੀਆਂ, ਵੀਡੀਓ ਕਿਉਂਕਿ ਲੰਬੀ ਬਣ ਜਾਣੀ ਆ, ਅਤੇ ਇਹ ਵੀਡੀਓ ਨੂੰ ਤੁਸੀਂ ਸਾਰਿਆਂ ਨੂੰ share ਜ਼ਰੂਰ ਕਰ ਦਿਓ। ਧੰਨਵਾਦ ਜੀ।